ਅੱਜ ਉਹਨੇ ਮੇਰੇ ਦਿਲ ਦੇ ਵਰਕੇ ਫੋਲੇ, ਜੋ ਕਿ ਕੋਰੇ ਨਹੀਂ ਨਿਕਲੇ। ਖੈਰ, ਸਮਝ ਨਾ ਆਈ ਮੈਨੂੰ, ਉਹਨੂੰ ਕੀ ਦੱਸਾਂ ਕਿੱਸਾ ਮੁਹੱਬਤ ਤੇ ਉਲਫਤ ਦਾ ਜਾਂ ਮੇਰੇ ਨਾਲ ਨਿਭਾਈ ਗਈ ਨਫ਼ਰਤ ਦਾ, ਕਿ ਕੀ ਕਸੂਰ ਸੀ ਮੇਰਾ, ਮੈਨੂੰ ਤਾਂ ਅੱਜ ਵੀ ਨਹੀਂ ਪਤਾ। ਕਿ ਉਮਰਾਂ ਦੇ ਵਾਅਦੇ ਹੋਏ ਸੀ, ਇੱਕ ਉਮਰ ਵੀ ਨਿਭਾਏ ਨਾ ਗਏ। ਉੱਥੇ ਠੋਕਰ ਖਾਣ ਤੋਂ ਬਾਅਦ ਅਸੀਂ ਤੇਰੀ ਜ਼ਿੰਦਗੀ ਵਿੱਚ ਲਿਆਏ ਗਏ। ਜੇ ਉਹ ਪੰਨੇ ਕੋਰੇ ਨਹੀਂ ਆ ਨਾ, ਤਾਂ ਬਹੁਤੇ ਗੂੜ੍ਹੇ ਵੀ ਨਹੀਂ ਰਹੇ। ਉਹ ਯਾਦਾਂ ਹੁਣ ਧੁੰਦਲੀਆਂ ਪੈ ਗਈਆਂ, ਅਸੀਂ ਵੀ ਪਹਿਲਾਂ ਵਾਲੇ ਨਹੀਂ ਰਹੇ। ਸਭ ਕੁਝ ਉਹਨੂੰ ਦੱਸਦੇ ਹੋਏ ਪਤਾ ਨਹੀਂ ਕਦੋਂ ਮੇਰੇ ਹੰਝੂ ਨਿਕਲ ਗਏ। ਚੱਲ ਛੱਡ, ਆਪਾਂ ਉਹ ਦੌਰ ਚੋਂ ਨਿਕਲ ਆਏ ਆਂ। ਉਹਦੇ ਲਫ਼ਜ਼ ਮੇਰੇ ਕੰਨਾਂ ਵਿੱਚ ਪਏ ਕਿ ਇੱਕ ਛੋਟੀ ਜਿਹੀ ਮੁਸਕਾਨ ਮੇਰੇ ਬੁੱਲ੍ਹਾਂ ਤੇ ਤੈਰ ਗਈ, ਕਿ ਇੱਕ ਛੋਟੀ ਜਿਹੀ ਮੁਸਕਾਨ ਮੇਰੇ ਬੁੱਲ੍ਹਾਂ ਤੇ ਤੈਰ ਗਈ। ਉਹਨੇ ਘੁੱਟ ਕੇ ਮੇਰਾ ਹੱਥ ਜੋ ਫੜਿਆ ਕਿ ਆਪਣਾ ਉਹੀ ਹੁੰਦਾ ਹੈ ਔਖੇ ਵੇਲੇ ਜੋ ਨਾਲ ਹੈ ਖੜਿਆ। ਕਿ ਉਹਨੇ ਕਲਮ ਚੱਕੀ ਤੇ ਇਜਾਜ਼ਤ ਮੰਗੀ, ਉਹਨੇ ਕਲਮ ਚੱਕੀ ਤੇ ਇਜਾਜ਼ਤ ਮੰਗੀ, ਕੀ ਤੇਰੇ ਦਿਲ ਦੇ ਪੰਨੇ ਖਾਲੀ ਨੇ? ਮੈਂ ਆਪਣੇ ਬਾਰੇ ਲਿਖਣਾ ਹੈ, ਮੈਂ ਆਪਣੇ ਬਾਰੇ ਲਿਖਣਾ ਹੈ। ਧੰਨਵਾਦ।